ਤਾਂ ਕੇਜਰੀਵਾਲ ਬੋਲੀ ਜਾਂਦਾ ਵੀ ਉਹਨੇ ਸਾਰੇ ਪੈਸੇ ਪਾਤੇ ਜਿਹੜੇ ਹੁਣ ਤੱਕ ਪਾਉਣੇ ਸੀਗੇ।
ਹਾਂਜੀ।
ਆਹ ਤਾਂ ਭਾਈ ਇੱਥੇ ਖੜੇ ਹੋਣਗੇ, ਇਹਨਾਂ ਦੇ ਕੋਈ ਇਹਨਾਂ ਨੂੰ ਪੁੱਛ ਲਓ। ਉਹ ਬਾਈ ਖੜਾ, ਉਹਨੂੰ ਕਿੰਨੇ ਪਾਤੇ ਉਹਦੇ ਖਾਤੇ 'ਚ, ਕਿਸੇ ਦਾ ਹੋਰ ਖੜਾ ਹੋਊ, ਉਹਨੂੰ ਪੁੱਛ ਲਿਓ।
ਆ ਦੇਖੋ, ਜਦੋਂ ਸਾਰੇ ਸਿਆਸੀ ਰੋਟੀਆਂ ਸੇਕਣ ਵਾਲੇ ਭੱਜ ਗਏ, ਫੋਟੋਆਂ ਖਿਚਾ ਕੇ ਦੌੜ ਗਏ, ਉਦੋਂ ਕਿਸਾਨ ਜਥੇਬੰਦੀਆਂ ਹੜ੍ਹਾਂ ਨਾਲ ਡੁੱਬੇ ਲੋਕਾਂ ਦੀ ਮਦਦ ਦੇ ਲਈ ਅੱਜ 16 ਨਵੰਬਰ ਹੈ, ਅੱਜ ਵੀ ਡਟੀਆਂ ਹੋਈਆਂ ਨੇ। ਇਸ ਟਾਈਮ ਫਾਜ਼ਿਲਕਾ ਇਲਾਕੇ ਦਾ ਜਿਹੜਾ ਕਾਵਾਂ ਵਾਲੀ ਪੱਤਣ ਹੈ, ਉੱਥੋਂ ਤੁਹਾਨੂੰ ਦਿਖਾ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕਈ ਹੋਰ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਿੰਨੇ ਸਾਰੇ ਟਰੈਕਟਰ ਲੈ ਕੇ, ਟਰਾਲੀਆਂ ਲੈ ਕੇ, ਕਰਾਹੇ ਲੈ ਕੇ, ਜਿਹੜੀਆਂ JCB ਲੈ ਕੇ ਉਹ ਲੋਕਾਂ ਦੀਆਂ ਜ਼ਮੀਨਾਂ ਪੱਧਰ ਕਰਨ ਦੇ ਲਈ ਔਰ ਕਣਕਾਂ ਬਿਜਾਉਣ ਦੇ ਲਈ ਆਏ ਹੋਏ ਨੇ। ਤੁਸੀਂ ਇੱਥੇ ਲੋਕਾਂ ਦੀ ਮਦਦ ਕਰਨ ਦੇ ਲਈ ਤਿਆਰੀ ਕੀਤੀ ਹੈ?
ਅਸੀਂ ਜਦੋਂ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਫੈਸਲਾ ਕੀਤਾ ਕਿ ਸਰਕਾਰ ਨੇ ਹੜ੍ਹ ਲਿਆਂਦੇ ਹੈ, ਲੋਕਾਂ ਦਾ ਆਪ ਮੁਹਾਰੇ ਬਹੁਤ ਵੱਡੀ ਪੱਧਰ ਤੇ ਮਦਦ ਵਾਲਾ ਹੜ੍ਹ ਸਰਕਾਰ ਦੇ ਹੜ੍ਹ ਨਾਲੋਂ ਉੱਤੋਂ ਦੀ ਸੀ।
ਹਾਂ।
ਪਰ ਸਾਨੂੰ ਇਸ ਗੱਲ ਦਾ ਪਤਾ ਸੀ ਕਿ ਜਿਵੇਂ ਜਿਵੇਂ ਪਾਣੀ ਨੇ ਥੱਲੇ ਆਉਣਾ ਹੈ, ਜਿਹੜਾ ਲੋਕਾਂ ਦਾ ਮਦਦ ਵਾਲਾ ਹੜ੍ਹ ਆ, ਉਹਨੇ ਵੀ ਉਵੇਂ ਉਵੇਂ ਥੱਲੇ ਉਤਰ ਜਾਣਾ ਹੈ। ਹੁਣ ਤੁਸੀਂ ਉਹ ਸਾਰੇ ਏਰੀਏ 'ਚ ਗੇੜਾ ਦੇ ਲਓ, ਕੋਈ ਤੁਹਾਨੂੰ ਟਾਵਾਂ ਟੱਕਰੂਗਾ। ਹੁਣ ਇਸ ਵਕਤ ਕੋਈ ਨਹੀਂ। ਅਸੀਂ ਉਦੋਂ ਫੈਸਲਾ ਕਰਿਆ ਸੀ ਕਿ ਜਿੰਨਾ ਚਿਰ ਇਹਨਾਂ ਦੀਆਂ ਕਣਕਾਂ ਬੀਜੀਆਂ ਨਹੀਂ ਜਾਂਦੀਆਂ, ਉਹ ਪਲਾਨ ਬਣਾਈ ਸੀ, ਉਹ ਤੋਂ ਲੈ ਕੇ ਉਦੋਂ ਤੱਕ ਇਹਨਾਂ ਦੀ ਮਦਦ ਕਰਾਂਗੇ।
ਤੇ ਹੁਣ ਕਣਕ ਬਿਜਾ ਕੇ ਜਾਓਗੇ?
ਹੁਣ ਅਸੀਂ ਉਹਦੀ ਮਦਦ ਜੇ ਕਹਿਣਾ ਹੋਵੇ, ਪਹਿਲਾਂ ਅਸੀਂ ਕਣਕ ਲੈ ਕੇ ਆਏ। ਇਸ ਏਰੀਏ ਅਸੀਂ 9300 ਗੱਟਾ ਪ੍ਰਤੀ ਜੀ ਗੱਟਾ ਦੇ ਕੇ ਗਏ। ਉਸ ਤੋਂ ਬਾਅਦ ਤੂੜੀ ਦਿੱਤੀ ਹੈ। ਤੂੜੀ ਤੋਂ ਬਾਅਦ ਵੱਡੀ ਪੱਧਰ ਤੇ ਜਿਹੜੇ ਕੱਪੜੇ ਤੇ ਭੈਣਾਂ ਦੇ ਅਣਸਿਉਂਤੇ ਸੂਟ ਵੰਡ ਕੇ ਗਏ ਆ, ਹਰ ਇੱਕ ਭੈਣ ਨੂੰ ਦੋ ਦੋ ਸੂਟ। ਜਿੰਨੇ ਲੋਕਾਂ ਨੇ ਦਾਨ ਕਰਿਆ, ਸੂਟ ਤੇ ਬਿਸਤਰੇ ਸਾਡੇ ਕੋਲ ਹਜੇ ਵੀ ਪਏ ਆ। ਉਹਦਾ ਅਸੀਂ ਫੈਸਲਾ ਕਰਿਆ ਵੀ ਜਿਹਦੇ ਭਾਈ ਇਹਨਾਂ ਦੇ ਕਿਸੇ ਲੜਕੀ ਦਾ ਵਿਆਹ ਹੋਊਗਾ, ਜਿਹਦਾ ਕਾਰਡ ਆ ਗਿਆ, ਉਹਨੂੰ 11 ਸੂਟ ਵੀ ਦੇਵਾਂਗੇ, ਉਹਨੂੰ ਪੰਜ ਬਿਸਤਰੇ ਵੀ ਦੇਵਾਂਗੇ। ਦਾਜ ਵਜੋਂ ਕਹਿ ਲਓ, ਜਿਹੀ ਜਿਹੀ ਇਹਨਾਂ ਦੀ ਹਾਲਤ ਬਣੀ ਹੈ।
ਠੀਕ ਹੈ।
ਉਹ ਸਾਡਾ ਚੱਲ ਰਿਹਾ ਸੀ, ਚਾਰ ਪੰਜ ਵਿਆਹਾਂ 'ਚ ਉਹ ਦੇਤੇ ਹੈ। ਗਾਹਾਂ ਜਿਵੇਂ ਜਿਵੇਂ ਆਉਣਗੇ, ਇਹ ਇੱਥੋਂ ਲੋਕਲ ਇਹਨਾਂ ਕੋਲੋਂ ਸੁਹਾਏ ਵੇ ਆ ਕੱਪੜੇ, ਇਹ ਲਗਾਤਾਰ ਉਹਨਾਂ ਦੇ ਇਹ ਦਿੰਦੇ ਰਹਿਣਗੇ।
ਜੀ।
ਉਸ ਤੋਂ ਬਾਅਦ ਅਸੀਂ ਪਹਿਲਾਂ ਹਫਤਾ ਲਾ ਕੇ ਗਏ ਆ, ਇੱਕ ਦਿਨ ਆਉਣ ਦਾ ਲੱਗਦਾ, ਇੱਕ ਦਿਨ ਜਾਣ ਦਾ, ਹਫਤਾ ਇੱਥੇ ਲਾਇਆ ਸੀਗਾ। ਉਦੋਂ ਅਸੀਂ ਚੱਕ ਰਹੇਲਾ, ਉੱਥੇ ਸਾਡਾ ਅਸੀਂ ਟੈਂਟ ਲੱਗਿਆ ਹੋਇਆ ਸੀਗਾ, ਉਹ ਥੋੜਾ ਜਿਹਾ ਬਾਰਡਰ ਦੇ ਨੇੜੇ ਜਾ ਵੜਦਾ ਹੈ। ਉਦੋਂ ਜਿਹਦੀਆਂ 'ਚ ਟਰੈਕਟਰ ਚੱਲਦੇ ਸੀਗੇ, ਉਹ ਲਾਏ ਆ, ਪਰ ਇਹਦੇ ਬਾਵਜੂਦ ਕੁਛ ਰਹਿ ਗਏ ਸੀਗੇ, ਕਿਉਂਕਿ ਟਰੈਕਟਰ ਤਾਂ ਭਰਾਵਾਂ ਨੇ ਅਸੀਂ ਹਫਤਾ ਕਹਿ ਕੇ ਲਿਆਏ ਸੀਗੇ। ਇਹਨਾਂ ਨੂੰ ਕਿਹਾ ਵੀ ਅਸੀਂ ਯਾਰ ਦੁਬਾਰੇ ਵੀ ਆਵਾਂਗੇ। ਹੁਣ ਅਸੀਂ ਦੁਬਾਰੇ ਫੇਰ ਕੱਲ੍ਹ ਦੇ ਆਏ ਆ, ਅੱਜ ਅਸੀਂ ਕੰਮ ਸ਼ੁਰੂ ਕਰਿਆ। ਇੱਕ ਹਫਤਾ ਇੱਥੇ ਕੰਮ ਚੱਲੂਗਾ, ਹਫਤੇ ਤੋਂ ਬਾਅਦ ਇੱਕ ਦਿਨ ਸਾਡਾ ਜਾਣ ਦਾ ਲੱਗਦਾ, ਯਾਨੀ 9 ਦਿਨ ਲੱਗਣਗੇ। ਟਰੈਕਟਰ ਅੱਜ ਵੀ ਰਾਹਾਂ 'ਚ ਤੁਰੇ ਹੋਏ ਆ, ਉਹ ਦੋ ਟਰੈਕਟਰ ਜਿਹੜੇ ਚਲੇ ਜਾਂਦੇ, ਉਹ ਵੀ ਅੱਜ ਆਏ ਆ। ਘੱਟੋ ਘੱਟ 15-20 ਟਰੈਕਟਰ ਰਾਹ 'ਚ ਆ ਰਹੇ ਆ ਸਾਡੇ ਅੱਜ। ਕੋਈ ਜਿਹੜੇ ਅੱਜ ਪਹੁੰਚ ਜਾਣਗੇ, ਕੁਛ ਕੱਲ੍ਹ ਨੂੰ ਵੀ ਪਹੁੰਚਣਗੇ। ਉਹਦੇ ਹਿਸਾਬ ਨਾਲ ਸਾਨੂੰ ਇਹ ਲੱਗਦਾ ਵੀ ਜਿੰਨਾ ਇਹਨਾਂ ਦਾ ਲਗਭਗ ਜਿਹਦੇ ਕੋਲੇ ਸਾਧਨ ਨਹੀਂ, ਉਹਦੀ ਬਿਜਾਈ ਦਾ ਕੰਮ ਹੈ।
ਤੇ ਜਿਹਦਾ ਕੋਈ ਪੱਧਰ ਕਰਨ ਵਾਲਾ ਹੈ ਜਾਂ ਜਿਵੇਂ ਟੋਇਆ ਹੁਣੇ ਮਿੱਟੀ ਨੇੜੇ ਨਹੀਂ, ਉਹ ਉੱਥੋਂ ਮਿੱਟੀ ਚੱਕ ਕੇ ਲਿਆਉਣੇ ਅਸੀਂ, ਉਹ ਜਿਹੜਾ ਕੰਮ ਵਾਲੇ ਪੱਤਣ ਦੇ ਕੋਲੋਂ ਮਿੱਟੀ ਚੱਕ ਕੇ ਲਿਆਉਣੇ ਆ। ਜਿਹਦੀ ਆਏ ਕੋਈ ਕਿਲੋ 2 ਕਿਲੋਮੀਟਰ ਤੋਂ ਮਿੱਟੀ ਹੋ ਤੇ ਟੋਆ ਮਤਲਬ ਉਹ ਅਸੀਂ ਭਰ ਦਿਆਂਗੇ। ਇਹਨਾਂ ਦੀ ਦਿੱਕਤ ਆ ਕੀ ਵੀ ਆਹ ਮਿੱਟੀ ਜੇ ਖਿੱਚ ਕੇ ਵਿੱਚ ਪਾ ਦੇਣੀ ਹੁੰਦੀ ਟੋਇਆਂ ਦੀ, ਇਹਦਾ ਥੱਲੇ ਫੇਰ ਬਰੇਤੀ ਹੈ, ਇਹ ਸਾਰੀ ਬੇਆਬਾਦ ਹੋ ਜਾਂਦੀ। ਜਾਣੀ ਸਾਨੂੰ ਤਾਂ ਪਹਿਲਾਂ ਪਤਾ ਨਹੀਂ ਸੀ ਵੀ ਐਂ ਖਿੱਚਦੇ ਟੋਏ ਭਰਦੇ ਦੱਬੀ ਜਾਂਦੇ ਸੀ ਕਰਾਨ ਨਾਲ। ਉਹ ਤਾਂ ਉਹਨੇ ਕਿਹਾ ਵੀ ਸਾਰੀ ਇੰਨੀ ਇੰਨੀ ਮਿੱਟੀ ਹੈ, ਇਹ ਤੁਸੀਂ ਟੋਏ 'ਚ ਪਾ ਦਿਓਗੇ, ਮੇਰਾ ਸਾਰੇ ਦਾ ਕੰਮ ਸਾਫ਼ ਹੋ ਜੂ। ਅਸੀਂ 12 ਵਜੇ ਸਾਰੇ ਟਰੈਕਟਰ ਕੱਢੇ ਸੀ, ਬਹੁਤ ਵੱਡੀ ਗਿਣਤੀ ਟਰੈਕਟਰ ਲਾਏ ਸੀ ਟੋਇਆਂ ਨੂੰ ਦੇਖ ਕੇ। ਉਸ ਤੋਂ ਬਾਅਦ ਸਾਨੂੰ ਹਿਸਾਬ ਲੱਗਿਆ, ਫਿਰ ਅਸੀਂ ਇਹਨੂੰ ਕਿਹਾ ਵੀ ਦੱਸਿਓ ਜਿੱਥੋਂ ਵੀ ਤੁਹਾਡੀ ਨੇੜੇ ਮਿੱਟੀ ਮਿਲਦੀ ਹੈ, ਟੋਏ ਅਸੀਂ ਤੁਹਾਡੇ ਭਰਾਂਗੇ। ਐਤਕੀ ਅਸੀਂ ਪਹਿਲਾਂ ਟਰਾਲੀਆਂ ਨਹੀਂ ਸੀ ਲੈ ਕੇ ਲਿਫਟ ਵਾਲੀਆਂ, ਐਤਕੀ ਟਰਾਲੀਆਂ ਲੈ ਕੇ ਆਏ ਆ। ਅੱਛਾ। ਦੋ JCB ਮਸ਼ੀਨਾਂ ਇੱਥੇ ਕਿਰਾਏ ਤੇ ਲਾਈਆਂ ਹੋਈਆਂ, ਇੱਕ ਆਹ ਟੋਏ ਦੇ ਧੱਕਣ ਤੇ ਲੱਗਦੀ, ਇੱਕ ਉੱਥੇ ਟਰਾਲੀਆਂ ਭਰਦੀ ਹੈ। ਇਸ ਕਿਸਮ ਦਾ ਕੰਮ ਜਿਹਦਾ ਕੋਈ ਨੇੜੇ ਹੋਊਗਾ, ਕਿਲੋ 2 ਕਿਲੋਮੀਟਰ 2.5 ਕਿਲੋਮੀਟਰ ਤੱਕ ਵੀ ਅਸੀਂ ਰੇਤਾ ਚੱਕ ਕੇ ਪਾਵਾਂਗੇ। ਜੇ ਕੋਈ 10-12 ਕਿਲੋਮੀਟਰ ਤੋਂ ਕੋਈ ਰੇਤਾ ਕਹੇ ਪਾ ਦੇ, ਉਹ ਤਾਂ ਦੇਖੋ ਸਾਡੀ ਸਮਰੱਥਾ ਤੋਂ ਬਾਹਰ ਹੈ। ਸਾਡੇ ਹਿਸਾਬ ਨਾਲ ਓਨਾ ਕੰਮ ਰਹੂ ਜਿਹਦੇ 'ਚ ਪਾਣੀ ਖੜ੍ਹਾ ਹੈ। ਹੁਣ ਵੀ ਪਾਣੀ ਖੜ੍ਹਾ ਹੈ, ਤੁਹਾਨੂੰ ਦਿਖਾ ਲਿਆਵਾਂਗੇ ਕੱਲ੍ਹ ਨੂੰ। ਤੇ ਜਾਂ ਜਿਹਦੇ ਹਜੇ ਵੀ 4-4 ਫੁੱਟ ਰੇਤਾ ਪਿਆ ਹੈ।
ਠੀਕ ਹੈ।
ਉਹ ਰੇਤਾ ਸਰਕਾਰ ਨੇ ਮਤਲਬ ਠੇਕੇਦਾਰਾਂ ਨੂੰ ਲੁਟਾ ਤਾ ਜੇ ਕਹਿਣਾ ਹੋਵੇ। ਜੇ ਨਹੀਂ ਜਿਹੜਾ ਕਹੇ ਤਾਂ ਵੀ ਜਿਹਦਾ ਮਤਲਬ ਖੇਸ ਉਸ ਦਾ ਰੇਤ, ਉਹ ਹੁਣ ਚੱਕ ਲੇ, 6 ਮਹੀਨਿਆਂ ਨੂੰ ਚੱਕ ਲੇ ਜਾਂ ਸਾਲ ਨੂੰ ਚੱਕ ਲੇ। ਜੀ। ਯਾਨੀ ਉਹਨੇ ਡੇਟ ਮਿੱਥੀ, ਪਹਿਲਾਂ 15 ਨਵੰਬਰ ਮਿੱਥਿਆ, ਹੁਣ ਸ਼ਾਇਦ 15 ਦਸੰਬਰ ਮਿੱਥਿਆ ਹੋਇਆ ਹੈ। ਅਗਲਿਆਂ ਨੂੰ ਹੁੰਦਾ ਵੀ ਵਾਹਣ ਚੱਕਿਆ ਜਾਵੇ, ਜਿਵੇਂ ਮਰਜ਼ੀ ਚੱਕਦਾ ਠੇਕੇਦਾਰ। ਠੇਕੇਦਾਰ 300 ਦਿੰਦਾ ਉਹਨਾਂ ਨੂੰ। ਅਸੀਂ ਇੱਥੇ ਪੜਤਾਲ ਕਰਿਆ, ਕਹਾਂਗੇ ਕਹਿੰਦੇ ਟਰਾਲੀ 4000 ਦੀ ਵਿਕ ਜਾਂਦੀ, 40,000 ਦੀ ਵਿਕ ਜਾਂਦੀ ਹੈ।
ਇਹ ਬਹੁਤ ਵੱਡਾ ਟੈਂਟ ਜਿਹੜਾ ਇਹ ਉਗਰਾਹਾਂ ਜਥੇਬੰਦੀ ਨੇ ਲਾਇਆ ਹੋਇਆ। ਜਿੰਨਾ ਟੈਂਟ ਆਮ ਤੌਰ ਤੇ ਕਈ ਸਿਆਸੀ ਪਾਰਟੀਆਂ ਆਪਦੀ ਰੈਲੀ ਲਈ ਲਾਉਂਦੀਆਂ, ਉਸ ਤੋਂ ਵੱਡਾ ਟੈਂਟ ਇਹ ਖੇਤ ਦੇ ਵਿੱਚ ਉੱਥੇ ਲਾਇਆ ਜਿੱਥੇ ਦਰਿਆਵਾਂ ਨੇ ਮਾਰ ਕਰਕੇ ਤੇ 8-8, 10-10 ਫੁੱਟ ਮਿੱਟੀ ਚੜ੍ਹਾ ਦਿੱਤੀ ਹੋਈ ਆ। ਇਸ ਟੈਂਟ ਦੇ ਵਿੱਚ ਰਾਤ ਕੱਟਦੇ ਨੇ ਔਰ ਸਵੇਰ ਫੇਰ ਜਿਹੜਾ ਉਹ ਲੱਗ ਜਾਂਦੇ ਨੇ ਕੰਮ ਤੇ ਲੋਕਾਂ ਦੀਆਂ, ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕਰਾਉਣ ਦੇ ਲਈ। ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਕਣਕ ਬਿਜਾਵਾਂਗੇ ਕਿਸਾਨਾਂ ਨੂੰ ਔਰ ਕਣਕ ਬਿਜਾਉਣ ਤੋਂ ਬਾਅਦ ਕਣਕ ਵਢਾਉਣ ਤੱਕ ਅਸੀਂ ਉਹਨਾਂ ਦੀ ਮਦਦ ਕਰਾਂਗੇ। ਔਰ ਅਸੀਂ ਦੇਖ ਰਹੇ ਹਾਂ ਸੜਕਾਂ ਦੇ ਉੱਪਰ ਸੈਂਕੜੇ ਟਰੈਕਟਰ ਨੇ ਜਿਹੜੇ ਕਰਾਹੇ ਪਾ ਕੇ ਟਰਾਲੀਆਂ ਨਾਲ ਮਿੱਟੀ ਢੋ ਰਹੇ ਨੇ ਔਰ ਕਿੰਨੇ ਸਾਰੇ ਟਰੈਕਟਰ ਇਸ 4-5 ਕਿਲੋਮੀਟਰ ਦੇ ਏਰੀਏ ਦੇ ਵਿੱਚ ਕਰਾਹਿਆਂ ਦੇ ਨਾਲ ਮਿੱਟੀ ਖਿੱਚਦੇ ਨਜ਼ਰ ਆ ਰਹੇ ਨੇ। ਇਹ ਭਾਈ ਸਾਹਿਬ ਹੋਰੀਂ ਵੀ ਇੱਥੇ ਡਿਊਟੀ ਕਰ ਰਹੇ ਨੇ।
ਹਾਂ, ਕੇਜਰੀਵਾਲ ਬੋਲੀ ਜਾਂਦਾ ਵੀ ਉਹਨੇ ਸਾਰੇ ਪੈਸੇ ਪਾਤੇ ਜਿਹੜੇ ਹੁਣ ਤੱਕ ਪਾਉਣੇ ਸੀਗੇ।
ਹਾਂਜੀ।
ਆਹ ਤਾਂ ਭਾਈ ਇੱਥੇ ਖੜ੍ਹੇ ਹੋਣਗੇ, ਇਹਨਾਂ ਦੇ ਕੋਈ ਇਹਨਾਂ ਨੂੰ ਪੁੱਛ ਲਓ। ਉਹ ਬਾਈ ਖੜ੍ਹਾ, ਉਹਨੂੰ ਕਿੰਨੇ ਪਾਤੇ ਉਹਦੇ ਖਾਤੇ 'ਚ, ਕਿਸੇ ਦਾ ਹੋਰ ਖੜ੍ਹਾ ਹੋਊ, ਉਹਨੂੰ ਪੁੱਛ ਲਿਓ। ਤੜਕੇ ਇੱਥੇ ਮੇਲਾ ਲੱਗੂ ਇਹਨਾਂ ਸਾਰੇ ਬੰਦਿਆਂ ਦਾ।
ਤੁਹਾਡੇ ਕੋਲ ਕੋਈ ਰਿਪੋਰਟ ਨਹੀਂ, ਕੁਛ ਨਹੀਂ ਭੇਜਿਆ?
ਸਾਡੇ ਕੋਲ ਤਾਂ ਜਿਹੜੀ ਕੋਈ ਇੱਥੇ ਸਰਪੰਚ ਨੂੰ ਪੁੱਛਿਆ, ਉਹਨੇ ਕਿਹਾ ਵੀ ਕੁਛ ਦੇ ਖਾਤਿਆਂ 'ਚ ਪਾਇਆ ਉਹਨਾਂ ਨੇ 20-20 ਹਜ਼ਾਰ ਰੁਪਈਆ।
ਅੱਛਾ।
ਕੁਛ ਦੇ ਖਾਤਿਆਂ 'ਚ ਕਹਿੰਦੇ ਆ ਉਹ ਵੀ।
ਤੇ ਜਿਹੜਾ ਪਬਲਿਕ ਤੌਰ ਤੇ ਕੋਈ ਦੇਖਣਾ ਹੁੰਦਾ, ਦੀਂਹਦਾ ਹੁੰਦਾ, ਉਹ ਤਾਂ ਕਿਤੇ ਨਹੀਂ ਕੁਛ ਦਿਸਿਆ ਸਾਨੂੰ।
ਠੀਕ ਹੈ ਜੀ।
ਹਾਂ, ਵੀ ਇੱਥੇ
ਇਹ ਭਾਈ ਸਾਹਿਬ, ਤੁਸੀਂ ਇੱਥੋਂ ਹੀ ਹੋ?
ਹਾਂਜੀ।
ਤੁਹਾਡੀ ਵੀ ਜ਼ਮੀਨ ਡੁੱਬੀ ਹੈ?
ਮੇਰੀ ਜੀ 6 ਕਿੱਲੇ ਜ਼ਮੀਨ ਡੁੱਬੀ ਹੈ।
ਅੱਛਾ, ਸਰਕਾਰ ਵੱਲੋਂ ਕਿੰਨੇ ਹੁਣ ਤੱਕ ਮਦਦ ਮਿਲੀ?
ਅਜੇ ਤੱਕ 1 ਰੁਪਈਆ ਨਹੀਂ ਮਿਲਿਆ।
1 ਰੁਪਈਆ ਨਹੀਂ ਮਿਲਿਆ?
ਨਹੀਂ।
ਤੇ ਪਰ ਸਰਕਾਰ ਤਾਂ ਕਹਿ ਰਹੀ ਆ ਵੀ ਅਸੀਂ ਪੈਸੇ ਪਾਤੇ।
ਉਹ ਇਸ ਤਰ੍ਹਾਂ ਨਾ ਜੀ, ਉਹ ਕਈਆਂ ਦੇ ਖਾਤੇ 13-13 ਹਜ਼ਾਰ ਪਾਏ ਨੇ। ਸਾਡੀ ਇਸ ਇਲਾਕੇ ਦੀ ਜੀ ਜ਼ਮੀਨ ਜਿਹੜੀ ਹੈ ਤਿੰਨ ਥਾਵਾਂ ਵਿੱਚ ਵੰਡੀ ਹੋਈ ਹੈ। ਤਿੰਨ ਤਰ੍ਹਾਂ ਸਰਕਾਰ ਦੀ ਜ਼ਮੀਨ ਅਸੀਂ ਵਾਹ ਰਹੇ ਹਾਂ, ਸਰਕਾਰ ਜਿਹੜੀ ਹੈ ਸਾਈਡ ਤੇ। ਪਹਿਲੀ ਜ਼ਮੀਨ ਹੈ ਜਿਹੜੀ ਮਾਲਕੀ ਜੀ। ਹਾਂ। ਬੈ ਦੂਜੀ ਜ਼ਮੀਨ ਹੈ ਗਰਦੌਰੀ ਵਾਲੀ, ਜਿਹਦੇ ਤੇ ਨਾਂ ਲੋਕਾਂ ਦੇ ਗਰਦੌਰੀ ਹੈ। ਤੀਜੀ ਜ਼ਮੀਨ ਉਹ ਹੈ ਜੀ ਜਿਹੜੀ ਸਾਡੇ ਕੋਲ ਬਾਦਲ ਸਰਕਾਰ ਨੇ ਪੈਸੇ ਭਰਾ ਲਏ, ਸਾਡੇ ਜ਼ਮੀਨਾਂ ਦੇ ਕੋਲੋਂ ਪੈਸੇ ਭਰਾ ਲਏ। ਉਸ ਤੋਂ ਬਾਅਦ ਕਿਸੇ ਸ਼ਰਾਰਤੀ ਅਨਸਰ ਨੇ ਵਿੱਚ ਹਾਈ ਕੋਰਟ ਵਿੱਚ ਰਿਟ ਪਾਤੀ ਵੀ ਇਹ ਪਾਲਿਸੀ ਗਲਤ ਹੈ ਜੀ। ਉਹ 2007 ਪਾਲਿਸੀ, ਸਾਡੀਆਂ ਸਾਰੀਆਂ ਜ਼ਮੀਨਾਂ ਕੈਂਸਲ ਹੋ ਗਈਆਂ। ਉਹਦੇ ਵਿੱਚ ਸਾਨੂੰ ਕਿਸੇ ਨੂੰ ਨਾ ਤਾਂ 2023 ਚ ਮੁਆਵਜ਼ਾ ਮਿਲਿਆ ਹੈ, ਨਾ ਹੁਣ ਮਿਲਿਆ ਹੈ। ਭਗਵੰਤ ਮਾਨ ਜੋ ਮਰਜ਼ੀ ਕਹੀ ਜਾਵੇ, ਸੈਂਟਰ ਸਰਕਾਰ ਮੋਦੀ ਜੋ ਮਰਜ਼ੀ ਕਹੀ ਜਾਵੇ, ਨੁਕਸਾਨ ਸਾਡੇ ਹੱਦੋਂ ਜ਼ਿਆਦਾ ਹੁੰਦੇ ਨੇ, ਸਾਡੇ ਘਰ ਵੀ ਰੁੜੇ ਹੋਏ ਨੇ, ਪਰ ਸਾਡੀ ਅਜੇ ਕੋਈ ਸੁਣਾਈ ਨਹੀਂ, ਨਾ ਸਾਡੀ ਉਹ ਜ਼ਮੀਨ ਸਹੀ ਕਰਦੇ ਪਏ ਨੇ ਤੇ ਨਾ ਸਾਨੂੰ ਮੁਆਵਜ਼ਾ ਦਿੰਦੇ ਪਏ।
ਨਾ ਜ਼ਮੀਨ ਠੀਕ ਕਰਕੇ ਦੇ ਰਹੇ ਨੇ ਤੇ ਨਾ ਕੋਈ ਮੁਆਵਜ਼ਾ ਦੇ ਰਹੇ ਨੇ। ਪਰ ਕੀ ਇਹ ਜਿਵੇਂ ਉਗਰਾਹਾਂ ਜਥੇਬੰਦੀ ਆਈ ਆ ਟਰੈਕਟਰ ਲੈ ਕੇ, ਇਹਦੇ ਨਾਲ ਮਦਦ ਮਿਲ ਰਹੀ ਤੁਹਾਨੂੰ?
ਇਹ ਤਾਂ ਜੀ ਜਿਵੇਂ ਜਿਵੇਂ ਕਿਸੇ ਨੂੰ ਸਾਰਿਆਂ ਤੇ ਜਿੱਥੋਂ ਤੱਕ ਇਹ ਪਹੁੰਚਦੇ ਨੇ ਕਿਸਾਨਾਂ ਤੱਕ, ਉਹਨਾਂ ਦੀ ਮਦਦ ਕਰੀ ਜਾਂਦੇ ਨੇ, ਕਈਆਂ ਦੀ ਇਹ ਵਿਚਾਰੇ ਲੱਗੇ ਨੇ। ਦੋਵੇਂ ਜਥੇਬੰਦੀਆਂ ਸਾਡਾ ਕੰਮ ਕਰਦੀਆਂ ਪਈਆਂ ਨੇ, ਇਹ ਨਹੀਂ ਵੀ ਨਹੀਂ, ਜਿੰਨੀਆਂ ਜਥੇਬੰਦੀਆਂ ਆ ਰਹੀਆਂ ਜਾਂ ਕੋਈ ਹੋਰ ਸੰਸਥਾਵਾਂ ਆਈਆਂ ਨੇ, ਅਸੀਂ ਉਹਨਾਂ ਤੇ ਰੱਬ ਤੋਂ ਜ਼ਿਆਦਾ ਰਾਜੀ ਹਾਂ।